Waheguru ji ਕਾ ਖਾਲਸਾ, waheguru ji ਕੀ ਫਤਿਹ। ਜੇ ਤੈ ਰਬੁ ਵਿਸਾਰਿਆ ਤਾਂ ਰਬੁ ਨਾ ਵਿਸਰਿਓ ਹੇ, ਜਿਸ ਦੀ ਆਪਾਂ ਅਸਥਾਈ ਕਰ ਚੁੱਕੇ ਹਾਂ ਜੀ। ਬਹੁਤ ਹੀ ਪਿਆਰੀ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ। ਸੋ ਆਪ ਸਭਨਾਂ ਨੇ ਸਰਵਣ ਕੀਤਾ ਹੋਵੇਗਾ ਜੀ ਸ਼ਬਦ, ਜੋ ਕਿ ਇਹਦੇ ਵਿੱਚੋਂ ਭਗਤ ਫਰੀਦ ਜੀ ਦੇ ਸ਼ਲੋਕਾਂ ਦੇ ਵਿੱਚੋਂ ਜੋ ਕਿ ਸ਼ਬਦਾਂ ਦੀਆਂ ਪੰਕਤੀਆਂ ਲਈਆਂ ਗਈਆਂ ਹਨ। ਸੋ ਆਪਾਂ ਇਸ ਦੀ ਅਸਥਾਈ ਕਰ ਚੁੱਕੇ ਹਾਂ। Male Scale ਤੇ ਆਪਾਂ ਜੀ ਸ਼ਬਦ ਕਰ ਰਹੇ ਹਾਂ, ਜੋ ਕਿ ਮੈਂ ਬਹੁਤ ਮੀਡੀਅਮ ਸਕੇਲ ਰੱਖਿਆ ਹੈ, ਤਾਂ ਜਿਨ੍ਹਾਂ ਦਾ ਹਾਈ ਪਿਚ ਤੇ ਨਹੀਂ ਆਵਾਜ਼ ਜਾਂਦੀ, ਉਹ ਵੀ ਆਸਾਨੀ ਦੇ ਨਾਲ ਗਾਇਨ ਕਰ ਸਕਣ। ਆਓ ਜੀ, ਅੰਤਰਾ ਗਾਇਨ ਕਰਦੇ ਹਾਂ, ਉਸ ਤੋਂ ਬਾਅਦ ਅੰਤਰੇ ਨੂੰ ਸਿੱਖਦੇ ਹਾਂ ਜੀ। ਇੰਨੀ ਲੋਇਣੀ ਦੇਖਦਿਆਂ ਕੇਤੀ ਝੱਲ ਗਈ, ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ। ਤਾਂ ਰਬੁ ਨਾ ਵਿਸਰਿਓ ਹੇ, ਤਾਂ ਰਬੁ ਨਾ ਵਿਸਰਿਓ ਹੇ। ਆਓ ਜੀ, ਅੰਤਰਾ ਸਿੱਖਦੇ ਹਾਂ ਜੀ। ਇੰਨੀ ਲੋਇਣੀ, ਇੰਨੀ ਲੋਇਣੀ, ਇੰਨੀ ਲੋਇਣੀ, ਦੇਖ ਦੇਖਦਿਆਂ, ਇੰਨੀ ਲੋਇਣੀ ਦੇਖਦਿਆਂ ਕੇਤੀ ਝੱਲ, ਕੇਤੀ, ਕੇਤੀ ਝੱਲ, ਕੇਤੀ ਝੱਲ ਗਈ, ਕੇਤੀ ਝੱਲ ਗਈ। ਇੱਕ ਵਾਰੀ ਫੇਰ ਕਰਦੇ ਹਾਂ ਜੀ। ਇੰਨੀ ਲੋਇਣੀ, ਇੰਨੀ ਲੋਇਣੀ, ਦੇਖ ਦਿਆਂ, ਦੇਖ ਦਿਆਂ ਕੇਤੀ ਝੱਲ ਗਈ, ਅਗਲੀ ਪੰਕਤੀ ਹੈ, ਫਰੀਦਾ ਲੋਕਾਂ ਆਪੋ, ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ, ਮੈਂ ਆਪਣੀ ਪਈ, ਮੈਂ ਆਪਣੀ ਪਈ। ਹੁਣ ਦੋਨਾਂ ਪੰਕਤੀਆਂ ਨੂੰ ਇਕੱਠਾ ਗਾਇਨ ਕਰਦੇ ਹਾਂ ਜੀ। ਇੰਨੀ ਲੋਇਣੀ ਦੇਖਦਿਆਂ ਕੇਤੀ ਚੱਲ ਗਈ, ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ, ਮੈਂ ਆਪਣੀ ਪਈ। ਉਸ ਤੋਂ ਬਾਅਦ ਵਾਪਸ ਉਹੀ ਲਾਈਨ ਕਹਿ ਕੇ, ਤਾਂ ਰੱਬ ਨਾ ਵਿਸਰਿਓ ਹੇ, ਤਾਂ ਰੱਬ ਨਾ ਵਿਸਰਿਓ ਹੇ, ਜੇ ਤੈ ਰਬੁ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੇ। ਮੈਂ ਅਸਥਾਈ ਦੀ ਵੀਡੀਓ ਪਹਿਲਾਂ ਬਣਾਈ ਹੈ ਜੀ, ਉਸ ਦੇ ਵਿੱਚ ਤੁਸੀਂ ਅਸਥਾਈ ਸਿੱਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਪ੍ਰੈਕਟਿਸ ਕਰਕੇ ਅੰਤਰੇ ਦੀ ਔਰ ਅਸਥਾਈ ਦੀ ਤੁਸੀਂ ਸ਼ਬਦ ਨੂੰ ਗਾਇਨ ਕਰ ਸਕਦੇ ਹੋ। ਇੱਕ ਵਾਰੀ ਅੰਤਰਾ ਫਿਰ ਗਾਇਨ ਕਰਦੇ ਹਾਂ ਜੀ। ਅਗਲੀਆਂ ਪੰਕਤੀਆਂ ਜੋ ਹਨ ਉਹ ਆਪਾਂ ਗਾਇਨ ਕਰਦੇ ਹਾਂ, ਜੋ ਭਾਈ ਸਾਹਿਬ ਨੇ ਸ਼ਬਦ ਦੇ ਵਿੱਚ ਗਾਈਆਂ ਹਨ, ਉਹ ਆਪਾਂ ਪੰਕਤੀਆਂ ਸਰਵਣ ਕਰਦੇ ਹਾਂ ਜੀ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ, ਤਾਂ ਰੱਬ ਨਾ ਵਿਸਰਿਓ ਹੇ, ਤਾਂ ਰੱਬ ਨਾ ਵਿਸਰਿਓ ਹੇ, ਜੇ ਤੈ ਰਬੁ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੇ, ਜੇ ਤੈ ਰਬੁ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੇ, ਤਾਂ ਰੱਬ ਨਾ ਵਿਸਰਿਓ ਹੇ, ਤਾਂ ਰੱਬ ਨਾ ਵਿਸਰਿਓ ਹੇ।
ਇਹ ਹੈ ਜੀ ਇਸ ਸ਼ਬਦ ਦਾ ਅੰਤਰਾ, ਜਿਸ ਦੀ ਅਸਥਾਈ ਆਪਾਂ ਪਹਿਲਾਂ ਕਰ ਚੁੱਕੇ ਹਾਂ ਔਰ ਅੰਤਰਾ ਹੈ ਜੀ ਇਹ। ਔਰ ਜੋ ਭਾਈ ਸਾਹਿਬ ਨੇ ਸ਼ਬਦ ਦੇ ਵਿੱਚ ਲਾਈਨਾਂ ਗਾਈਆਂ ਹਨ, ਉਹ ਆਪਾਂ ਅੰਤਰੇ ਦੇ ਵਿੱਚ ਸਿੱਖੀਆਂ ਹਨ। ਸੋ ਤੁਸੀਂ ਸ਼ਬਦ ਨੂੰ ਵੀ ਸੁਣ ਕੇ ਜੋ ਭਾਈ ਸਾਹਿਬ ਨੇ ਲਾਈਨਾਂ ਗਾਈਆਂ ਹਨ, ਉਹ ਵੀ ਤੁਸੀਂ ਕਰ ਸਕਦੇ ਹੋ, ਜਾਂ ਤੁਸੀਂ ਹੋਰ ਵੀ ਲਾਈਨਾਂ ਐਡ ਕਰਕੇ ਭਗਤ ਫਰੀਦ ਜੀ ਦੇ ਸ਼ਲੋਕਾਂ ਦੇ ਵਿੱਚੋਂ ਤੁਸੀਂ ਗਾਇਨ ਕਰ ਸਕਦੇ ਹੋ ਜੀ। ਚਲੰਤ ਕੈਰਵੇ ਦੇ ਵਿੱਚ, ਬੈਠਵੇਂ ਕੈਰਵੇ ਦੇ ਵਿੱਚ ਇਹ ਸ਼ਬਦ ਗਾਇਨ ਹੋਏਗਾ ਜੀ। ਸੋ ਇਹਨੂੰ ਤੁਸੀਂ ਸਿੱਖ ਕੇ ਅੱਗੇ ਸੰਗਤ ਨੂੰ ਜ਼ਰੂਰ ਸ਼ੇਅਰ ਕਰਿਓ ਜੀ, ਕਿਉਂਕਿ ਹੋਰ ਵੀ ਸੰਗਤ ਲਾਹਾ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।